ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ 80 ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਅਤੇ 35 ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ 1000, 1500 ਜਾਂ 2000 ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮ ਦੀਆਂ ਦਵਾਈਆਂ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਨੇ ਲੋਕਾਂ ਦਾ ਜੀਣਾ ਹਰਾਮ ਕਰ ਦਿੱਤਾ ਆ। ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਇਸ ਬਰਸਾਤ ਨੇ ਕਈ ਲੋਕਾਂ ਦੇ ਘਰ ਢਹਿ ਢੇਰੀ ਕਰ ਦਿੱਤੇ ਨੇ ਔਰ ਕਈਆਂ ਦੀ ਜਿਹੜੀ ਆ ਮੌਤ ਵੀ ਹੋ ਚੁੱਕੀ ਆ। ਤਾਂ ਅਜਿਹਾ ਇੱਕ ਮਾਮਲਾ ਜੈਤੋ ਸਾਹਮਣੇ ਆਇਆ। ਜੈਤੋ ਦੇ ਵਿੱਚ ਜਿਹੜਾ ਬੀਤੀ ਰਾਤ ਲਗਾਤਾਰ ਹੋ ਰਹੀ ਬਰਸਾਤ ਨੇ ਇੱਕ ਗਰੀਬ ਘਰ ਦੀ ਜਿਹੜੀ ਆ ਛੱਤ ਸੁੱਟ ਦਿੱਤੀ ਆ। ਪਰਿਵਾਰ 'ਚ ਤਿੰਨ ਜੀ ਸੀਗੇ, ਤਿੰਨੋਂ ਜੀ ਜਿਹੜੇ ਛੱਤ ਦੇ ਹੇਠਾਂ ਸੁੱਤੇ ਸੀਗੇ ਤੇ ਇੱਕ ਬਜ਼ੁਰਗ ਸੀਗੀ ਜੋ ਬਿਮਾਰ ਸੀਗੀ, ਉਹ ਮਲਬੇ ਹੇਠਾਂ ਆਉਣ ਦੇ ਨਾਲ ਜਿਹੜੀ ਹੈ ਗੰਭੀਰ ਜ਼ਖਮੀ ਹੋ ਜਾਂਦੀ ਹੈ, ਜਿਸ ਨੂੰ ਨਜ਼ਦੀਕੀ ਆਂਢ ਗੁਆਂਢ ਦੇ ਵੱਲੋਂ ਜਿਹੜਾ ਉਸ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ। ਫਿਲਹਾਲ ਹਸਪੀਟਲ ਦੇ ਵਿੱਚ ਉਸ ਦਾ ਜਿਹੜਾ ਇਲਾਜ ਚੱਲ ਰਿਹਾ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ। ਤਾਂ ਲਗਾਤਾਰ ਜਿਹੜੇ ਆ ਅਜਿਹੇ ਭਾਣੇ ਵਾਪਰਦੇ ਆ ਰਹੇ ਨੇ, ਕਿਉਂਕਿ ਤੇਜ਼ ਬਰਸਾਤ ਹੁੰਦੀ ਹੈ, ਕੱਚੇ ਘਰ ਹੁੰਦੇ ਨੇ, ਕੱਚੇ ਘਰ ਦੇ ਵਿੱਚ ਜਦੋਂ ਛੱਤ ਚੋਂਦੀ ਆ, ਇਸ ਦੇ ਨਾਲ ਜਿਹੜੇ ਆ ਲੋਕ, ਜੋ ਲੋਕ ਉਸ ਘਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਜੀਣਾ ਹਰਾਮ ਹੋ ਜਾਂਦਾ ਨਾ। ਸਿਰਫ ਉਹਨਾਂ ਨੂੰ ਹੀ ਪਤਾ ਹੈ ਕਿ ਰਾਤ ਕਿਵੇਂ ਕੱਟਦੇ ਨੇ ਤਾਂ ਦਿਨ ਕਿਵੇਂ ਬਤੀਤ ਕਰਦੇ ਨੇ। ਤਾਂ ਲਗਾਤਾਰ ਜਿਹੜੀ ਆ ਇਹ ਵੀਡੀਓ ਜਿਹੜੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਘਰ ਦੀ ਛੱਤ ਡਿੱਗ ਜਾਂਦੀ ਹੈ। ਤਾਂ ਇਸ ਹਾਦਸੇ ਦੇ ਵਿੱਚ ਇੱਕ ਬਜ਼ੁਰਗ ਜਿਹੜੀ ਹੈ ਉਹ ਗੰਭੀਰ ਜ਼ਖਮੀ ਹੋ ਜਾਂਦੇ ਨੇ। ਤਾਂ ਇਸ ਦੇ ਵਿੱਚ ਫਿਲਹਾਲ ਕਿਸੇ ਦੀ ਜਿਹੜੀ ਹੈ ਜਾਨ ਨਹੀਂ ਗਈ, ਪਰ ਸੱਟਾਂ ਜ਼ਰੂਰ ਲੱਗੀਆਂ ਨੇ। ਤੇ ਇਸ ਮਾਮਲੇ ਦੇ ਵਿੱਚ ਮੌਕੇ ਤੇ ਮੌਜੂਦ ਮੁਹੱਲਾ ਵਾਸੀ ਦਾ ਕੀ ਕੁਝ ਕਹਿਣਾ, ਆ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਹਾਰਾ ਕੰਟਰੋਲ ਤੇ ਫੋਨ ਆਇਆ ਸੀਗਾ ਵੀ ਛੱਤ ਗਿਰੀ, ਬਜ਼ੁਰਗ ਮਾਤਾ ਉਹ ਥੱਲੇ ਦਬ ਗਈ। ਮਹੱਲੇ ਤੋਂ ਫੋਨ ਆਇਆ, ਮਹੱਲੇ ਵਾਲੇ ਉਦੋਂ ਲੱਗੇ ਹੋਏ ਸੀ। ਕਦੋਂ ਸਹਾਰਾ ਦੀ ਟੀਮ ਆਈ ਹੈ, ਸਾਡੇ ਪ੍ਰਧਾਨ ਜੀ ਦਾ ਫੋਨ ਆਇਆ, ਫਟਾਫਟ ਉੱਥੇ ਪਹੁੰਚੋ ਤੇ ਮਾਤਾ ਨੂੰ ਕੱਢੋ। ਅਸੀਂ ਫਟਾਫਟ ਇੱਥੇ ਆਏ ਤੇ ਮਾਤਾ ਨੂੰ ਕੱਢਿਆ। ਸੰਸਥਾਵਾਂ ਹੋਰ ਵੀ ਆ ਗਈਆਂ ਸੀਗੀਆਂ, ਮਹੱਲੇ ਵਾਲੇ ਵੀ ਸਾਰੇ ਸੀਗੇ। ਫਟਾਫਟ ਉਹਨਾਂ ਨੂੰ ਕੱਢਿਆ ਤੇ ਉਹਨਾਂ ਨੂੰ ਹਸਪੀਟਲ ਲੈ ਗਏ, ਉਹਨਾਂ ਨੂੰ ਰੈਫਰ ਕਰਤਾ ਕੋਟਕਪੂਰੇ ਤੇ ਕੋਟਕਪੂਰੇ ਲੈ ਗਏ, ਉੱਥੇ ਇਲਾਜ ਚੱਲੂ।
ਕੋਈ ਪਤਾ ਲੱਗਿਆ ਵੀ ਇਸ ਮਕਾਨ ਵਿੱਚ ਕਿੰਨੇ ਜਣੇ ਰਹਿੰਦੇ ਸੀ?
ਇਹ ਤਿੰਨ ਜਣੇ ਰਹਿੰਦੇ ਸੀ ਜੀ। ਇੱਕ ਮਾਤਾ ਬਜ਼ੁਰਗ ਸੀ, ਇੱਕ ਉਹਨਾਂ ਦੇ ਘਰ ਵਾਲੇ ਸੀ ਤੇ ਇੱਕ ਲੜਕਾ ਸੀਗਾ।
ਕੀ ਕੋਈ ਬੁਖਾਰ ਵਗੈਰਾ ਹੋਇਆ ਹੋਇਆ ਸੀ?
ਤੇ ਉਹ ਬਿਮਾਰ ਸੀਗੇ, ਉਹ ਇੱਥੇ ਲੇਟੇ ਹੋਏ ਸੀ ਅੰਦਰ। ਕੱਚੀ ਛੱਤ ਸੀ ਤੇ ਉੱਪਰੋਂ ਡਿੱਗ ਵੀ ਰਾਤੀ ਮੀਂਹ ਆਉਣ ਦੇ ਕਾਰਨ। ਤੇ ਬਜ਼ੁਰਗ ਮਾਤਾ ਹੈ, ਬਿਮਾਰ ਰਹਿੰਦੇ ਆ। ਤੇ ਮੈਂ ਅਪੀਲ ਕਰਦਾ ਸਰਕਾਰ ਨੂੰ ਕਿ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ, ਗਰੀਬ ਬੰਦੇ ਆ ਇਹ।
ਬਰਸਾਤਾਂ ਦਾ ਮੌਸਮ ਚੱਲੀ ਜਾਂਦਾ ਜੀ ਤੇ ਗਰੀਬ ਬੰਦੇ ਆ ਤੇ ਛੱਤ ਥੋੜੀ ਕੱਚੀ ਸੀਗੀ ਤੇ ਇਹਨਾਂ ਨੂੰ ਪਤਾ ਨਹੀਂ ਬੁਖਾਰ ਸੀਗਾ, ਲੇਡੀ ਅੰਦਰ ਸੁੱਤੀ ਸੀਗੀ, ਮੁੰਡਾ ਵੀ ਇੱਧਰ ਸੀਗਾ, ਉਹ ਛੱਤ ਸਾਰੀ ਆ ਗਈ ਜੀ ਉੱਤੋਂ।
ਹਾਂਜੀ।
ਉਹ ਥੱਲੇ ਨੱਪੇ ਗਏ ਜੀ, ਪੱਟ ਪੁੱਟ ਮੇਰੇ ਖਿਆਲ ਫ੍ਰੈਕਚਰ ਹੋਇਆ, ਗੋਡਾ ਗਾਡਾ ਵੀ ਸਾਰਾ ਵਜਨ ਛੱਤ ਦਾ ਸਾਰਾ ਮਲਬੇ ਥੱਲੋਂ ਹੁਣ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਕੱਢਿਆ ਜੀ।
ਬਚਤ ਰਹਿ ਗਈ ਜਾਂ ਕਿਤੇ? ਜੀ।
ਕੱਢ ਕੇ ਫਿਰ ਸਹਾਰਾ ਵਾਲਿਆਂ ਦੀ ਗੱਡੀ ਲੈ ਕੇ ਗਈ ਹੈ ਜੀ।
ਕਿੰਨੀ ਕੁ ਉਮਰ ਕਿੰਨੀ?
ਉਮਰ ਹੈਗੀ ਹੈ ਜੀ ਇਹਨਾਂ ਦੀ 55 60 ਦੇ ਨੇੜੇ ਹੋਊਗੀ ਜੀ, 50 ਪਲੱਸ ਹੀ ਹੈ।
ਬਿਲਕੁਲ। ਕਿੰਨੇ ਪਰਿਵਾਰਕ ਮੈਂਬਰ ਰਹਿੰਦੇ ਸੀ?
ਇਹ ਤਿੰਨ ਹੀ ਮੈਂਬਰ ਹੈ ਜੀ ਪਰਿਵਾਰ ਦੇ।
ਤਿੰਨ ਮੈਂਬਰ ਰਹਿੰਦੇ ਸੀਗੇ।
ਹਾਂ ਜੀ।
ਹੁਣ ਉਹ ਕਿਤੇ ਹਸਪੀਟਲ ਵਗੈਰਾ ਐਡਮਿਟ?
ਹਸਪੀਟਲ ਲੈ ਕੇ ਗਏ ਆ ਜੀ, ਵੇਖੋ ਹੁਣ ਗਾਂਹ ਫਰੀਦਕੋਟ ਰੈਫਰ ਕਰਦੇ ਆ ਜੀ, ਇੱਥੇ ਹੀ ਇਲਾਜ ਹੋ
ਅੱਗੇ ਜੀ ਫਰੀਦਕੋਟ ਰੈਫਰ ਕਰਤਾ ਜੀ ਇਹਨਾਂ ਨੇ।
ਕੀ ਹੁਣ ਮੰਗ ਕਰਦੇ ਹੋ? ਦੇਖੋ, ਇੱਕ ਪਾਸੇ ਸਰਕਾਰਾਂ ਜਿਹੜੀਆਂ ਕਿ
ਮੰਗ ਤਾਂ ਇਹੀ ਹੈ ਜੀ, ਦੇਖੋ ਗਰੀਬ ਬੰਦੇ ਆ, ਜੇ ਇਹਨਾਂ ਕੋਲੇ ਹੁੰਦੀ ਕੋਈ ਪੂੰਜੀ ਤਾਂ ਬਣਾ ਵੀ ਲੈਂਦੇ। ਰੁਜ਼ਗਾਰ ਦਾ ਕੋਈ ਸਾਧਨ ਹੈ ਨਹੀਂ, ਮੁੰਡਾ ਕੱਚੀ ਪੱਕੀ ਨੌਕਰੀ ਕਰਦਾ।
ਬਿਲਕੁਲ।
ਵੀ ਅਸੀਂ ਤਾਂ ਇਹ ਕਹਿੰਦੇ ਹਾਂ, ਸਰਕਾਰ ਚੱਲ ਹੋਰ ਨਹੀਂ ਤਾਂ ਇਹਨਾਂ ਦਾ ਮਕਾਨ ਹੀ ਬਣਵਾ ਦੇ ਵੀ ਦੋ ਕਮਰਿਆਂ ਦਾ, ਚਲੋ ਵੀ ਕੱਲ ਨੂੰ ਆਹ ਸਾਰਾ ਵੇਖ ਲਓ ਤੁਸੀਂ ਵੀ ਡਿੱਗਣ ਵਾਲਾ ਹੀ ਹੈ, ਵੀ ਨਾ ਜਾਣੇ ਕਿਸੇ ਹੋਰ ਮਹੱਲੇ ਵਾਲੇ ਤੇ ਡਿੱਗ ਜੇ, ਤੇ ਸਰਕਾਰ ਕੁਛ ਹੈਲਪ ਕਰਦੇ।
ਬਿਲਕੁਲ। ਜੀ। ਨਹੀਂ
ਚੱਲ ਚ ਵੀ ਤੇ ਇਹਨਾਂ ਦੇ ਫਿਰ ਅਸੀਂ ਭੱਜ ਗਏ ਤੇ ਜਦੋਂ ਦੇਖਿਆ ਤਾਂ ਸਾਰਾ ਮਲਬਾ ਪਿਆ ਸੀਗਾ ਤੇ ਅਸੀਂ ਫਟਾਫਟ ਜਿੰਨਾ ਕੁ ਹੋ ਸਕਿਆ ਤੇ ਮਲਬਾ ਕੱਢਣ ਦੀ ਕੋਸ਼ਿਸ਼ ਕੀਤੀ ਤੇ ਇੰਨੇ 'ਚ ਫਿਰ ਸਹਾਰਾ ਵਾਲਿਆਂ ਨੂੰ ਫੋਨ ਮਾਰਿਆ ਤੇ ਐਂਬੂਲੈਂਸ ਵਾਲਿਆਂ ਨੇ ਆ ਕੇ ਮਦਦ ਕੀਤੀ ਤੇ ਉਹਨਾਂ ਨੂੰ ਹੁਣ ਕੱਢ ਕੇ ਲੈ ਕੇ ਗਏ ਹੈ ਤੇ ਹੁਣ ਅਸੀਂ ਸਰਕਾਰੀ ਹਸਪਤਾਲ 'ਚੋਂ ਹੀ ਆਏ ਹਾਂ, ਉਹਨਾਂ ਨੂੰ ਅੱਗੇ ਕੋਟਕਪੂਰੇ ਰੈਫਰ ਕਰਤਾ ਜੀ ਇਹਨਾਂ ਨੂੰ।
ਕਿਸ ਤਰ੍ਹਾਂ ਦੀ ਹਾਲਤ, ਕਿਸ ਤਰ੍ਹਾਂ ਹੈ ਉਹਨਾਂ ਦੀ?
ਹਾਲਤ ਠੀਕ ਹੈਗੀ ਕਿ ਬਾਕੀ ਉਹ ਹੁਣ ਐਕਸਰੇ ਵਗੈਰਾ ਕਰਨਗੇ ਜੀ, ਕੋਟਕਪੂਰੇ ਉਹਨਾਂ ਨੂੰ ਭੇਜ ਦਿੱਤਾ ਜੀ। ਇਹ ਮੈਨੇ ਜੋ ਰਾਤ ਬਰਸਾਤ ਹੋਈ ਹੈਗੀ ਕਿ ਘੰਟਾ ਡੇਢ ਘੰਟਾ, ਉਹਦੇ ਕਰਕੇ ਹੀ ਮੈਨੇ ਇਹ ਸਾਰੀ ਆਈ ਹੈਗੀ ਕਿ ਇਹਦੇ ਕਰਕੇ ਪਹਿਲਾਂ ਹੀ ਕੁਛ ਇਹ ਖਸਤਾ ਹਾਲਤ 'ਚ ਸੀਗਾ, ਤਾਂ ਕਰਕੇ ਉਹ ਬਾਲੇ ਜਿਹੜੇ ਹੈਗੇ ਕਿ ਗਲ ਗਏ ਸੀਗੇ, ਉਹ ਸਾਰੇ ਡਿੱਗ ਗਏ ਜੀ ਇਹਨਾਂ ਦੇ ਉੱਤੇ।
ਹੁਣ ਕੀ ਸਰਕਾਰ ਤੋਂ ਕੀ ਮੰਗ?
ਬਸ ਸਰਕਾਰ ਤੋਂ ਇਹੀ ਮੰਗ ਹੈ ਕਿ ਜੋ ਇਹ ਹੈਗੇ ਕਿ ਜੀ ਬ੍ਰਾਹਮਣ ਜਾਤੀ ਦੇ ਹੈਗੇ ਕਿ ਤੇ ਆਪਾਂ ਬ੍ਰਾਹਮਣ ਤਾਂ ਵੈਸੇ ਹੀ ਪੂਜਨੀय ਹੈਗੇ ਆਪਣੇ ਸਭ ਦੇ, ਤੇ ਅਸੀਂ ਤਾਂ ਇਹੀ ਕਹਿੰਦੇ ਕਿ ਸਰਕਾਰ ਨੂੰ ਕਿ ਇਹਨਾਂ ਦੀ ਜੋ ਵੀ ਆਰਥਿਕ ਮਦਦ ਕੀਤੀ ਜਾਵੇ ਤੇ ਇਹਨਾਂ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਛੱਤ ਡਿੱਗ ਪਈ ਸੀ ਬਰਸਾਤ ਕਰਕੇ ਜੀ। ਗਰੀਬ ਬੰਦੇ ਦੀ ਜੀ। ਤਗੜਾ ਨੂੰ ਹਰੇਕ ਦੇ ਦਿੰਦਾ ਜੀ, ਮਾੜੇ ਨੂੰ ਕੋਈ ਦਿੰਦਾ ਨਹੀਂਗਾ। ਤਗੜੇ ਪਾਸ ਕਰਾ ਜਾਂਦੇ ਆ ਤੇ ਗਰੀਬ ਔਰ ਆਈ ਰਹਿ ਜਾਂਦੇ ਆ ਜੀ। ਬਰਸਾਤ ਦੇ ਵਿੱਚ 50-60 ਸਾਲ ਦੀ ਉਮਰ ਸੀਗੀ ਜੀ ਉਹ ਵਿਚਾਰੇ ਮਾਤਾ ਦੀ। ਤੇ ਬਸ ਇਹੀ ਅਪੀਲ ਕਰਦੇ ਨਾ ਸਰਕਾਰ ਇਹਨਾਂ ਦਾ ਘਰ ਬਣਾਇਆ ਜਾਵੇ ਜੀ।
ਕੋਈ ਹਸਪੀਟਲ ਵਗੈਰਾ ਗਏ?
ਹਸਪੀਟਲ ਗਏ ਆ ਜੀ, ਉਹ ਜੈਤੋ ਤੋਂ ਰੈਫਰ ਕਰਤਾ ਜੀ ਕੋਟਕਪੂਰੇ ਨੂੰ ਜੀ। ਉਹ ਇੱਥੇ ਤਿੰਨ ਜਣੇ ਰਹਿੰਦੇ ਸੀ ਜੀ।
ਕਿੰਨੇ ਜਣੇ ਰਹਿੰਦੇ ਸੀ ਇਸ ਮਕਾਨ?
ਹਾਂਜੀ, ਤੇ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਪੂਰੀ।